ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਮੇਰੇ ਪਿੰਡ ਦੀ ਵੀਡੀਓ ਆ। ਕਿਸੇ ਨੇ ਵੀ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋ ਵਹਿੜਾਂ ਵਿਖਾਉਣੀਆਂ ਤੁਹਾਨੂੰ ਸੂਈਆਂ ਸਵਾਈਆਂ। ਇੱਕ ਜਰਸੀ ਆ ਸੋਹਣੀ ਵੱਡੀ ਚੰਗੇ ਦੁੱਧ ਵਾਲੀ, HF ਵਹਿੜ ਜਿੱਡਾ ਹੀ ਕੱਦ ਆ, ਤੇ ਇੱਧਰ HF ਖੜੀ ਆ। ਦੋਵੇਂ ਸੂਈਆਂ ਸਵਾਈਆਂ ਚੰਗੇ ਦੁੱਧ ਵਾਲੀਆਂ ਵੱਡੀਆਂ ਵਹਿੜਾਂ, ਜਾਇਜ਼ ਮੁੱਲ ਹੋਣਗੇ ਬਿਲਕੁਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਮ ਹਰਪ੍ਰੀਤ ਸਿੰਘ ਜੀ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਬਾਈ ਆਪਣਾ।
ਫੋਨ ਨੰਬਰ ਦੱਸ ਦਿਓ।
ਫੋਨ ਨੰਬਰ 9914641941 ਬਾਈ।
ਕਿੰਨਵਾਂ ਸੂਆ?
ਇਹ ਦੂਜਾ ਸੂਆ ਬਾਈ।
ਸਮਾਂ?
ਸਮਾਂ ਇਹਨੂੰ ਹੋ ਗਿਆ ਜੀ 12-13 ਦਿਨ ਸੂਈ ਨੂੰ।
ਜਿਹੜਾ ਚੋ ਲੈਣਾ ਦੁੱਧ?
ਜਿਹੜਾ ਚੋ ਲੈਣਾ ਇਸ ਲਈ 18-19 ਕਿਲੋ ਦੁੱਧ ਹੈਗਾ, ਦੁੱਧ ਤਾਂ 20 ਕਿਲੋ ਤੋਂ 18-19 ਕਿਲੋ ਹੀ ਚਵਾ।
ਠੀਕ ਹੈ।
ਹਾਂਜੀ।
ਹੋਰ ਵਧਾ ਦੂ?
ਹਾਂ, ਦੁੱਧ ਨੇ ਚੋ 25-26 ਕਿਲੋ ਦੇਣਾ ਵਾ ਕਰਮ ਵਾਲੀ ਨੇ।
ਸੀਲ ਸਾਊ?
ਸੀਲ ਸਾਊ ਫੁੱਲ ਆ, ਸੀਲ ਸਾਊ ਤਾਂ ਵਧੀਆ ਕਰਮ ਵਾਲੀ ਆ ਯਾਰ ਕਿ ਪੂਰੀ ਠੰਡੀ ਆ, ਬੱਚਾ ਛੱਡ ਕੇ ਜਿਵੇਂ ਮਰਜ਼ੀ ਧਾਰਾ ਮਾਰ ਲਾ, ਕੋਈ ਨਿਆਣੇ ਦੀ ਲੋੜ ਨਹੀਂ।
ਠੀਕ ਹੈ ਦੋਸਤੋ, ਹਜੇ ਹੁਣੇ ਹੀ ਨਵਾਈ ਆ, ਜਦੋਂ ਮੈਂ ਆਇਆ ਉਦੋਂ ਬਾਈ ਨਵਾਈ ਜਾਂਦੇ, ਹਜੇ ਗਿੱਲੀ ਜੀ ਆ, ਆ ਚਿੱਕੜ ਤਾਂ ਆਈ ਆ ਕਿਉਂਕਿ ਹੁਣੇ ਨਵਾ ਕੇ ਹਟਿਆ ਬਾਈ। ਸੀਲ ਤਾਂ ਬਾਈ ਕਹਿੰਦਾ ਇੰਨੀ ਆ ਭਾਵੇਂ ਜਵਾਕ ਚੋਈ ਜਾਣ। ਆ ਚਵਾਈ ਵੇਖ ਲਓ, ਪੂਰੀ ਮੋਟੀ ਧਾਰ ਹੈ। ਸਹੀ ਆ।
ਐਂ ਆ ਵੀ ਨੀ ਕੋਈ ਇਹਨੂੰ ਹੈ ਨਹੀਂਗਾ।
ਬਸ ਠੀਕ ਆ, ਸੀਲ ਸਾਊ ਪੂਰੀ ਆ, ਚਾਰ ਹੀ ਥਣ ਆ ਗੁਲਾਬੀ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ। ਦੁੱਧ ਤਾਂ ਬਾਈ ਕਹਿੰਦਾ 20 ਕਿਲੋ ਕੱਢ ਕੇ ਤੋਰ ਕੇ ਵਿਖਾਈਏ, 20 ਕਿਲੋ ਹੋਊ, ਪਰ ਬਾਈ ਕਹਿੰਦਾ ਤੁਸੀਂ 18 ਹੀ ਮੰਨੋ, ਘੱਟ ਹੀ ਮੰਨੋ 2 ਕਿਲੋ। ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ। HF ਨਸਲ ਦੀ ਡੱਬੀ ਪਿੰਕ ਨੋਜ਼ ਵਾਲੀ ਤਾਜੀ ਸੂਈ ਵੈੜ, ਚਿੱਟੇ ਰੰਗ ਦੀ ਵੈੜ ਆ, ਵਿੱਚ ਕਾਲੇ ਰੰਗ ਦੇ ਮੋਟੇ ਡੱਬ ਆ, ਗਿਣਤੀ ਕਿਤੇ ਜ਼ਿਆਦੇ ਚਿੱਟੇ ਰੰਗ ਦੀ ਵੈੜ ਆ, ਫੁੱਲ ਬਰੀਡ ਵਾਲੀ ਆ, ਛੋਟਾ ਕੰਨ ਆ ਪਾਨ ਦੇ ਪੱਤੇ ਵਰਗਾ, ਪੂਰੀ ਵੱਡੀ ਵੈੜ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਪੱਟਾਂ 'ਚ ਫਸਿਆ ਪਿਆ। 20 ਕਿਲੋ ਹੋਊ, 18 ਮੰਨ ਕੇ ਕੋਈ ਵੀ 4 ਟਾਈਮ 5 ਟਾਈਮ ਭਾਵੇਂ 10 ਦਿਨ ਚੋ ਕੇ ਲੈ ਜੇ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਫੋਟ ਨਹੀਂ ਕੋਈ ਛਾਂਗ ਨਹੀਂ। ਦੁੱਧ 24 25 22 10 ਦਾ ਖੁੱਲਾ ਪਿਆ ਜੂ। ਬਾਕੀ ਜਾਤ ਵਾਲੀ ਆ, ਜਾਤ ਵਾਲੀਆਂ ਵਹਿੜਾਂ ਤਾਂ ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਬੰਦਾ ਸੇਵਾ ਸੰਭਾਲ ਗੌਰ ਵਾਲਾ ਹੋਵੇ ਸਹੀ। ਇਹਨਾਂ ਨੂੰ ਤਾਂ ਕਰਮ ਵਾਲੀਆਂ ਨੂੰ ਜਿੰਨਾ ਪਾਲੋ ਤੇ ਓਨਾ ਚੋਲੋ, ਸਾਰਿਆਂ ਨੂੰ ਪਤਾ ਹੀ ਆ। ਪਿੱਛੇ PDFA ਮੇਲੇ ਤੇ ਐਰਕੀ ਦਾ ਕਰਮ ਵਾਲੀ 80 ਕਿਲੋ ਤੋਂ ਬਾਹਰ ਕੱਢ ਗਈ ਦੁੱਧ ਸੁਬਾਹ ਸ਼ਾਮ ਦਾ, 40 ਕਿਲੋ ਤੋਂ ਬਾਹਰ ਸੁਬਾਹ, 40 ਕਿਲੋ ਤੋਂ ਬਾਹਰ ਹੱਥ ਨੇ, ਕਮਾਲ ਕਰਤੀ। ਜਮਾਂ ਜਾਇਜ਼ ਜਿਹਾ ਮੁੱਲ।
ਇਹਦਾ ਜਾਇਜ਼ ਜਿਹਾ ਮੁੱਲ 95,000 ਆ ਜੀ।
95,000।
ਹਾਂਜੀ।
ਮਾਣ ਤਾਣ ਹੋ ਜੂ?
ਬਸ ਥੋੜਾ ਬਹੁਤੇ ਹੋ ਵੀਰੇ, ਬਾਹਲਾ ਨਹੀਂ ਹੋਣਾ ਇਹ ਚੋਂ।
ਠੀਕ ਹੈ।
ਹਾਂਜੀ।
ਦੋਸਤੋ, 95,000 ਮੁੱਲ, ਮਾਣ ਤਾਣ ਹੋ ਜੂ। HF ਨਸਲ ਦੀ ਫੁੱਲ ਵੱਡੀ ਫੁੱਲ ਜਾਤ ਵਾਲੀ ਤਾਜੀ ਸੂਈ ਵੈੜ, ਪਿੰਕ ਨੋਜ ਆ, ਛੋਟਾ ਕੰਨ ਆ, ਤਿੰਨਾਂ ਕੁੰਗਲਾਂ ਦਾ, ਡੱਬੀ ਵੈੜ ਪ੍ਰਿੰਟ ਵਾਲੀ, 24 25 26 ਬਾਈ ਦੱਸਦਾ ਇੱਥੇ ਖੁੱਲਾ ਦੁੱਧ ਪਿਆ ਜੂ।
ਦੁੱਧ ਹੁਣ ਵੀ 22-23 ਕਿਲੋ ਹੈਗਾ, ਆਪਾਂ ਤਾਂ ਹੀ ਥੋੜਾ ਦੱਸਿਆ, ਜਦੋਂ ਅਗਲਾ ਆ ਕੇ ਚੋਊਗਾ ਪਤਾ ਲੱਗੂ ਅਗਲੇ ਨੂੰ ਆਪ ਹੀ।
ਠੀਕ ਹੈ।
ਹਾਂ, ਤਿੰਨ ਡੰਗ ਚਵਾਈ ਕਰਾ ਕੇ ਦੇਵਾਂਗੇ ਆਪਾਂ, ਇਹ ਨਹੀਂ ਦੋ ਡੰਗ ਤੇ ਦੇਵਾਂਗੇ।
ਦੋਸਤੋ ਬਾਈ ਕਹਿੰਦਾ ਤਿੰਨ ਟਾਈਮ ਚਵਾਈ ਕਰਾ ਕੇ ਦੇਵਾਂਗੇ। ਦੁੱਧ ਹੋਣੀ ਬਾਈ ਕਹਿੰਦਾ 22-23 ਕਿਲੋ ਹੋਊ, ਆਪਾਂ ਥੋੜਾ ਹੀ ਕਹਿੰਦੇ 18 ਹੀ ਕਹਿੰਦੇ ਆ। ਜਦੋਂ ਆ ਕੇ ਬਾਈ ਕਹਿੰਦਾ ਚੋਣ ਲੱਗੂਗਾ ਤੇ ਬਾਲਟੀ ਡੱਕ ਕੇ ਸੁਬਾਹ ਸ਼ਾਮ ਦਿੰਦੀ ਆ ਵੈੜ, ਦੁੱਧ 22-23 ਨਿਕਲੂਗਾ, ਰੂਹ ਖੁਸ਼ ਹੋ ਜੂ ਅਗਲੇ ਦੀ ਚਵਾਈ ਕਰਕੇ। ਤਾਂ ਹੀ ਬਾਈ ਕਹਿੰਦਾ ਘੱਟ ਕੀਤਾ ਆਪਾਂ, ਘੱਟ ਦੁੱਧ ਦੱਸਿਆ ਕਿ ਐ ਨਾ ਆਊਗਾ ਕਿ ਦੱਸਿਆ ਵੱਧ ਆ ਨਿਕਲੇ ਘੱਟ। ਬਾਈ ਕਹਿੰਦਾ ਆਪਾਂ ਘੱਟ ਦੱਸਿਆ, 22-23 ਕਿਲੋ ਨਿਕਲੂ ਦੁੱਧ। 2 ਨੰਬਰ ਤੇ ਆਇਆ ਜਰਸੀ ਤੇ।
ਇਹ ਆਪਣੇ ਪਿੰਡ ਤੋਂ ਕੋਈ ਵਹਿੜ ਆ ਬਾਈ, 23-24 ਕਿਲੋ ਦੁੱਧ ਇਹਨੇ ਦਿੱਤਾ ਵਾ ਅੱਗੇ ਵੀ ਦੂਜੇ ਸੂਏ, ਹੁਣ ਤੀਜੇ ਸੂਏ ਸੂਈ ਵੀ ਆ। ਇਹਨੂੰ ਅੱਜ ਪਰਸੋਂ ਸੂਈ ਆ ਹਜੇ, ਹੁਣ ਵੀ 15-16 ਕਿਲੋ ਬੋਲਾ ਹੈਗਾ ਇਹਦੇ ਥੱਲੇ।
ਠੀਕ ਹੈ, ਕੱਢੀਏ ਬਾਹਰ। ਦੋਸਤੋ ਪਿੰਡੋਂ ਹੀ ਵੈੜ ਲਈ ਆ, ਰੋਡਿਆਂ ਤੋਂ ਹੀ, ਜਰਸੀ ਪੂਰੀ ਵੱਡੀ ਵੈੜ ਆ, ਅਮਰੀਕਨ ਜਿੱਡਾ ਹੀ ਕੱਦ ਇਹਦਾ। 23-24 ਕਿਲੋ ਦੁੱਧ, 22-23 ਕਿਲੋ ਦੁੱਧ ਬਾਈ ਕਹਿੰਦਾ ਪਿਛਲੇ ਸੂਏ ਦਿੱਤਾ, ਦੂਜੇ ਸੂਏ ਤੀਜੇ ਸੂਈ ਆ। ਦੋਸਤੋ ਵਧੀਆ ਗੱਲ ਇੱਕ ਤਾਂ ਵੀਰ ਦੀ ਵਧੀਆ ਲੱਗੀ ਮੈਨੂੰ, ਕਹਿਣ ਨੂੰ ਤਾਂ ਬਾਈ ਦੂਜਾ ਸੂਆ ਕਹਿ ਦਿੰਦਾ, ਸਾਰੇ ਵਪਾਰੀ ਕਹੀ ਜਾਂਦੇ ਆ ਦੂਜੇ ਤੋਂ ਗਾਂਹ ਹੀ ਨਹੀਂ ਜਾਂਦਾ ਕੋਈ, ਪਰ ਬਾਈ ਨੇ ਇਮਾਨਦਾਰੀ ਨਾਲ ਸੂਆ ਸਹੀ ਦੱਸਿਆ ਕਿ ਤੀਜੇ ਸੂਏ ਸੂਈ ਆ, 22-23 ਕਿਲੋ ਦੁੱਧ।
ਆ ਜਿਹੜੀ ਸਾਈਡ ਹੀ ਹੁੰਦੀ ਆ ਭਾਲ ਆ, ਜਮਾ ਪੱਧਰ ਆ ਗਾ।
ਠੀਕ ਆ ਦੋਸਤੋ, ਪਰਸੋਂ ਦੀ ਸੂਈ ਆ, ਅੱਜ ਤੀਜਾ ਦਿਨ ਹੋ ਗਿਆ ਆ। ਬਾਈ ਕਹਿੰਦਾ ਇੱਕ ਸਾਈਡ ਥੋੜੀ ਜਿਹੀ ਭਲ ਵਿਖਾਉਂਦੀ ਆ, ਉਦਾਂ ਪੱਧਰ ਆ। ਪੱਧਰ ਮਤਲਬ ਆ ਮੂਹਰਲੇ ਥਣ ਅਗਲਾ ਮੂਹਰਲਾ ਥਣ ਚੋਲੇ, ਮਗਰਲੇ ਨਾ ਮਗਰਲਾ ਚੋਲੇ।
ਹਾਂ ਹਾਂ, ਜਿਵੇਂ ਮਰਜ਼ੀ ਚੋਲੇ, ਕੋਈ ਨਹੀਂ ਇਹਨੂੰ ਕੋਈ
ਹਾਂ, ਆ ਜਿਹੜੀ ਕਬਹਿਣੀ ਵਾਲੀ ਸਾਈਡ ਆ ਦੀਂਦੀ ਆ ਤੁਹਾਨੂੰ, ਲਾਲ ਜਿਹਾ ਰੈੱਡ ਰੈੱਡ ਜਿਹਾ ਥਣ ਦੀਂਦਾ, ਇਹ ਭਾਲ ਕਰਕੇ ਬਾਈ ਕਹਿੰਦਾ ਤਾਂ 15 ਕਿਲੋ ਖੁੱਲਾ ਬੋਲਾ ਹੋਊਗਾ, ਭਾਵੇਂ 2 ਟਾਈਮ 4 ਟਾਈਮ ਚੋਲੇ। ਦੁੱਧ 22-23 ਕਿਲੋ ਦਿੱਤਾ ਪਿਛਲੇ ਸੂਏ, ਖੁੱਲਾ ਪਿਆ ਦੇਣਾ। ਚਵਾਈ ਬਾਈ ਦੱਸਦਾ ਏ।
ਇਹਨੂੰ ਕੋਈ ਨਿਆਣੇ ਦੀ ਲੋੜ ਨਹੀਂ, ਕਾਹੇ ਦੀ ਲੋੜ ਨਹੀਂ ਇਹਨੂੰ।
ਠੀਕ ਹੈ, ਆ ਮੂਹਰੇ ਲੱਗਿਆ ਹੋਊ ਕੁਛ।
ਹਾਂ, ਗੋਹਾ ਜਿਹਾ ਲੱਗਾ।
ਆ ਦੋਸਤੋ ਵੇਖ ਲਓ, ਉਹ ਮੂਹਰੇ ਗੋਹਾ ਜਿਹਾ ਲੱਗਾ ਸੀ, ਕੱਢ ਲਾ ਕੱਢ ਲਾ। ਆ ਦੋਸਤੋ ਚਵਾਈ ਵੇਖ ਲਓ,
ਲੈ।
2 ਟਾਈਮ ਚੋਲਿਓ, 3 ਟਾਈਮ ਚੋਲਿਓ, 15 ਕਿਲੋ ਤੋਂ ਬਾਹਰ ਬੌਲਾ ਤਿਆਰ ਹੈ। ਠੀਕ ਹੈ ਬਾਈ, 22-23 ਕਿਲੋ ਦੁੱਧ ਦਿੱਤਾ ਦੂਜੇ ਸੂਏ, ਪਿੰਡੋਂ ਹੀ ਲਈ ਆ, ਪੂਰੀ ਵੱਡੀ ਜਰਸੀ ਆ, ਪਿੰਡੋਂ ਹੀ ਲਈ ਆ, ਤਾਂ ਹੀ ਸੰਗਲ 'ਚ ਆਈਂ ਲਿਆਂਦੀ ਬਾਈ ਨੇ ਤੇ ਆਈਂ ਵੀਡੀਓ ਬਣਾਤੀ। ਜਾਇਜ਼ ਆ ਮੁੱਲ ਹਰਪ੍ਰੀਤ ਇਹਦਾ ਵੀ।
ਇਹਦਾ 85,000 ਲੈ ਲਾਂਗੇ ਜਾਇਜ਼।
ਠੀਕ ਹੈ, 85,000 ਦੀ ਦੇ ਦੇਣੀ ਆ, ਮਾਨਤਾਨ ਹੋ ਜੂ ਹਵਾਨੇ ਤੇ ਦੋਨੇ ਪਾਸੇ।
ਹਾਂਜੀ,
ਮੋਟੀਆਂ ਮੋਟੀਆਂ ਚੰਗੀਆਂ ਵੇਂਜ ਆ ਹੈ।
ਇਹਦਾ ਬਾਈ ਪਰਸੋਂ ਸੂਈ, ਇਹਦਾ ਕਰਮ ਵਾਲੀ ਫੁੱਲ ਗਾਰੰਟੀ ਇਹਦੀ ਨਾ, ਇਹਦੀ ਤਾਂ ਫੁੱਲ ਗਾਰੰਟੀ ਆਪਣੀ।
ਇਹਦੀ ਤਾਂ ਬਾਈ ਕਹਿੰਦਾ
ਹਾਂ, ਕਿਉਂਕਿ ਪਹਿਲੇ ਸੂਏ ਇਹ ਲੈ ਕੇ ਵੀ ਮੈਂ ਹੀ ਦਿੱਤੀ ਉਹ ਬੰਦਿਆਂ ਨੂੰ, ਮੱਲਕਿਆਂ ਤੋਂ ਲਈ ਸੀਗੀ ਪਹਿਲੇ ਸੂਏ। ਪਹਿਲੇ ਸੂਏ ਨੇ 22 ਕਿਲੋ ਦਾ ਦੇ ਦਿੱਤਾ ਸੀਗਾ।
ਠੀਕ ਹੈ, ਠੀਕ ਹੈ।
ਹਾਂ,
ਦੋਸਤੋ, ਬਾਈ ਕਹਿੰਦਾ ਜਰਸੀ ਦੀ ਤਾਂ ਫੁੱਲ ਗਾਰੰਟੀ ਆ। ਪਹਿਲੇ ਸੂਏ ਬਾਈ ਕਹਿੰਦਾ ਮੱਲ ਕੇ ਪਿੰਡ ਤੋਂ ਮੈਂ ਲੈ ਕੇ ਦਿੱਤੀ ਸੀ ਆਪਦੇ ਪਿੰਡ ਦੇ ਬੰਦਿਆਂ ਨੂੰ ਹੀ, ਉਹਨਾਂ ਤੋਂ ਹੀ ਲੈ ਲਈ ਉਹਨਾਂ ਨੇ। ਪਹਿਲਾ ਸੂਆ ਚੋਈ ਆ, ਦੂਜਾ ਸੂਆ ਚੋਈ ਆ, ਦੋ ਸੂਏ ਉਹਨਾਂ ਨੇ ਚੋਈ ਆ, ਦੁੱਧ ਪੀਤਾ।
ਦੋ ਸੂਏ ਚੋਈ ਉਹਨਾਂ ਨੇ।
ਤੀਜੇ ਸੂਏ ਹੁਣ ਬਾਈ ਕਹਿੰਦਾ ਮੈਂ ਲੈ ਲਈ ਆ। ਪਰਸੋਂ ਦੀ ਸੂਈ ਆ, 15 ਕਿਲੋ ਬੌਲੀ ਆ, 22 ਕਿਲੋ ਪਹਿਲਾਂ ਨੇ ਦੁੱਧ ਦਿੱਤਾ, 22 ਤੇ ਹੀ ਦੂਜੇ ਸੂਏ ਦਿੱਤਾ। 22 ਤੇ ਹੀ ਮੰਨ ਕੇ ਸੌਦਾ ਕਰ ਲਿਓ, ਖੁੱਲਾ ਪਿਆ ਜੂ। ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਵਹਿੜਾਂ, ਇੱਕ HF ਨਸਲ ਦੀ ਫੁੱਲ ਜਾਤ ਵਾਲੀ ਚੰਗੇ ਦੁੱਧ ਵਾਲੀ ਵੱਡੀ ਵਹਿੜ, ਦੂਜਾ ਸੂਆ, 2 ਨੰਬਰ। ਕਹਿਣ ਨੂੰ ਤਾਂ ਬਾਈ ਭਾਵੇਂ ਦੂਜਾ ਸੂਆ ਕਹਿ ਜਾਂਦਾ, ਪਰ ਕਿਉਂਕਿ ਬਾਈ ਨੇ ਪਹਿਲੇ ਸੂਏ ਲੈ ਕੇ ਦਿੱਤੀ ਸੀ, ਆਪ ਇਮਾਨਦਾਰੀ ਨਾਲ ਸਹੀ ਦੱਸਿਆ ਕਿ ਤੀਜੇ ਸੂਏ ਸੂਈ ਹੈ। 23-24 ਕਿਲੋ ਦੁੱਧ ਪਿਆ ਜੂ, ਵੱਡੀ ਜਰਸੀ ਆ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਬਾਈ ਨੂੰ ਫੋਨ ਤੇ ਸੰਪਰਕ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।